ਇੱਕ ਜਦ ਸਰ ਜੀ ਤੋਂ ਮੇਰਾ ਸੈਂਪਲ ਭਰਨਾ ਸ਼ੁਰੂ ਕੀਤਾ ਉਹਨਾਂ ਨੇ ਮੈਨੂੰ ਜ਼ਰੂਰੀ ਨਹੀਂ ਸਮਝਿਆ ਕਿ ਉੱਥੇ ਮਾਲਕ ਨੂੰ ਬੁਲਾਈਏ ਮੇਰੇ ਤੋਂ 30 ਕਿਲੋਮੀਟਰ ਸਾਰਾ ਇੱਥੋਂ 20 ਕਿਲੋਮੀਟਰ ਦੇ ਕਰੀਬ ਸੀਗੇ ਮੇਰਾ ਪਲਾਂਟ ਉੱਥੋਂ ਸਰ ਮੇਰੇ ਤੇ ਜਿੰਨਾ ਚਿਰ ਰਿਪੋਰਟ ਨਹੀਂ ਆਂਦੀ ਉਹ ਮੈਂ ਕਿਤੇ ਮੈਨੂੰ ਨਕਲੀ ਕਹਿੰਦਾ ਇਹਨਾਂ ਨੂੰ ਹੱਕਦਾਰ ਨਹੀਂ ਬੰਦਾ ਜੇ ਮੇਰੇ ਪਨੀਰ ਦੇ ਵਿੱਚੋਂ ਸਰ ਸੈਂਪਲ ਜਿਹੜਾ ਭਰਿਆ ਜੇਕਰ ਮੇਰੇ ਪਨੀਰ ਦੇ ਵਿੱਚੋਂ ਕੋ ਰਿਫਾਈਨ ਕੋਈ ਪਰਮਾਇ ਕੋਈ ਤਾਂ ਇਹ ਗਲਤ ਚੀਜ਼ ਨਿਕਲਦੀ ਆ ਮੈਨੂੰ ਚੌਂਚ ਖਲਾੜ ਕੇ ਸਰ ਗੋਲੀ ਮਾਰਦਾ ਮੈਨੂੰ ਕਬੂਲ ਮੈਂ ਆਪਣੇ ਬਿਆਨ ਆਪ ਦੇ ਜਿਹੜਾ ਪਿਛਲੇ ਦਿਨਾਂ ਜੀ ਮੇਰਾ ਸੈਂਪਲ ਭਰੋਇਆ ਪਨੀਰ ਦਾ ਬਹੁਤ ਚੰਗਾ ਸਰਕਾਰ ਨੇ ਕੰਮ ਕੀਤਾ ਜਿਹੜਾ ਇਹਦੇ 'ਚ ਧਿਆਨ ਦੇਣਾ ਸ਼ੁਰੂ ਕੀਤਾ ਸਰਕਾਰ ਨੇ ਪਨੀਰ ਦੇ ਸੈਂਪਲ ਭਰਨ ਵਾਸਤੇ ਮੈਂ ਬਹੁਤ ਇਤੋਂ ਕੁਝ ਵੀ ਆ ਤੇ ਮੈਂ ਥੋੜਾ ਨਾਰਾਜ਼ ਵੀ ਆ ਤੇ ਚਲੋ ਤੁਸੀਂ ਆਏ ਤੁਹਾਨੂੰ ਦੱਸਦੇ ਆਪਾਂ ਸਾਰਾ ਇੱਕ ਜੀ ਸਰ ਜੀ ਤੁਹਾਡਾ ਮੇਰਾ ਸੈਂਪਲ ਸ਼ੁਰੂ ਕੀਤਾ ਉਹਨਾਂ ਨੇ ਮੈਨੂੰ ਜ਼ਰੂਰੀ ਨਹੀਂ ਸਮਝਿਆ ਵੀ ਉੱਥੇ ਮਾਲਕ ਨੂੰ ਬੁਲਾਈਏ ਮੇਰੇ ਤੋਂ 30 ਕਿਲੋਮੀਟਰ ਹੀ ਸਾਰਾ ਇੱਥੋਂ 20 ਕਿਲੋਮੀਟਰ ਦੇ ਕਰੀਬ ਸੀਗੇ ਮੇਰਾ ਪਲਾਂਟ ਉੱਥੋਂ ਮੈਨੂੰ ਫੋਨ ਕਰਦੇ ਉੱਥੇ ਸੱਦ ਲੈਂਦੇ ਤੇ ਮੈਂ ਉਹਨਾਂ ਨੂੰ ਦੱਸ ਦਿੰਦਾ ਕਿਹੜੇ ਪੈਰਾਮੀਟਰ ਦੇ ਨਾਲ ਆਪਾਂ ਕਿਹੜੇ ਤਰੀਕੇ ਨਾਲ ਪਨੀਰ ਨੂੰ ਤਿਆਰ ਕਰਨੇ ਆ ਹਾਂਜੀ ਉਹਨਾਂ ਦੀ ਗੱਲ ਸਹੀ ਆ ਜੀ ਉਹ ਦੁੱਧ 60 ਰੁਪਏ ਖਰੀਦਦੇ ਆ 50 ਰੁਪਏ ਦੁੱਧ ਦਾ ਰੇਟ ਆ ਦੇਖੋ ਘਰਾਂ 'ਚ ਤੇ ਇਹੀ ਰੇਟ ਵਿਕਦਾ ਦੁੱਧ ਭੋਲੇ ਭਾਲੇ ਲੋਕੀ ਨੇ ਉਹਨਾਂ ਨੂੰ 60 ਰੁਪਏ ਵੀ ਮਿਲਦਾ 70 ਵੀ ਮਿਲਦਾ 60 ਵੀ ਕਿਉਂਕਿ ਹਰ ਘਰ ਦੇ ਵਿੱਚ ਮਸ਼ੀਨ ਨਹੀਂ ਹੈਗੀ ਦੁੱਧ ਚੈੱਕ ਕਰਨ ਵਾਲੀ ਸਰ ਜਦੋਂ ਅਸੀਂ ਦੁੱਧ ਖਰੀਦਨੇ ਆ ਆਪਾਂ ਦੁੱਧ ਨੂੰ ਚੈੱਕ ਕਰਕੇ ਫੇਰ ਖਰੀਦਨੇ ਆ ਦੁੱਧ ਦੀ 2 ਫੈਂਟ ਵੀ ਆਂਦੀ ਆ ਦੁੱਧ ਦੀ 3.0 ਫੈਂਟ ਵੀ ਹੁੰਦੀ ਆ ਸਾਢੇ 3 ਵੀ 10 ਫੈਂਟ ਤੱਕ ਦੁੱਧ ਜਿਹੜੀ ਆ ਦੁੱਧ ਦੀ ਖਰੀਦ ਆਪਾਂ ਕਰਦੇ ਆ ਰਹੀ ਗੱਲ ਜਿਹੜਾ 60 ਬੀ ਕਿਲੋ ਦੁੱਧ ਵਾ ਉਹ 50 ਬੀ ਕਿਲੋ ਦੁੱਧ ਵਾ ਉਹ ਵਕਤ ਦੀ ਸਰਕਾਰ ਆ ਜਿਹਦੇ ਇਹ ਹੀ ਰੇਟ ਵਿਗਦਾ ਪਰ ਜਿਹੜੇ ਡੇਰੀ ਪਲਾਂਟ ਵਾਲੇ ਨੇ ਦੁੱਧ ਖਰੀਦਣਾ ਚਾਹੇ ਕਿ ਅਮੂਲ ਨੇ ਖਰੀਦਣਾ ਚਾਹਾਂ ਵੇਰਕ ਨੇ ਖਰੀਦਣਾ ਉਹਨਾਂ ਨੇ ਦੁੱਧ ਦੀ ਕੀਮਤ ਫੈਂਡ ਦੇਖ ਕੇ ਫੇਰ ਹੀ ਦੇਣੀ ਆ ਦੁੱਧ ਵਿੱਚ ਦੋ ਚੀਜ਼ਾਂ ਹੁੰਦੀਆਂ ਸਰ ਜੀ ਇੱਕ ਹੁੰਦਾ ਉਹਦੇ ਵਿੱਚ ਪਟੀਨ ਇੱਕ ਹੁੰਦਾ ਕਿਓ ਹੁਣ ਜਿਹੜਾ 70 ਫੈਂਡ ਦਾ ਦੁੱਧ ਆ ਉਹਦਾ ਤਾਂ ਸਰ ਪਨੀਰ ਬਣਾਣਾ ਨਹੀਂ ਕਿਸੇ ਨੇ ਉਹਦੇ ਵਿੱਚੋਂ ਆਪਾਂ ਕਰੀਮ ਕੱਢਣੀ ਆ ਫਿਰ ਆਪਾਂ ਅਕੀ ਓ ਬਣਾ ਉਹਦੇ ਵਿੱਚੋਂ ਕਰੀਮ ਸਾਰੀ ਕੱਢਣੀ ਆ ਜਾਂ ਇਹ ਕੱਢਣੀ ਆ ਅੱਧੀ ਉਹ ਪੈਰਾਮੀਟਰ ਦੇ ਹਿਸਾਬ ਨਾਲ ਜੋ ਆਪਾਂ ਪਨੀਰ ਦੀ ਪੈਰਾਮੀਟਰ ਰੱਖਣੀ ਆ ਅਸੀਂ ਉਹ ਤਰੀਕੇ ਨਾਲ ਆਪਾਂ ਪਨੀਰ ਬਣਾਨੇ ਆ ਪਨੀਰ ਬੰਦਾ ਸਰ ਜੀ ਦੋ ਤਰ੍ਹਾਂ ਦਾ ਉਹ ਮੈਂ ਤੁਹਾਨੂੰ ਜਾਗਰੂਕ ਕਰਨਾ ਕਿੱਦਾਂ ਬੰਦਾ ਜਿਹੜਾ ਦੁੱਧ 7 ਫੈਂਡ ਦਾ ਜਾਂ 8 ਫੈਂਡ ਦਾ ਵਾ ਸਰ ਉਹਦੀ ਕਰੀਮ ਕੱਢ ਕੇ ਉਹਦੀ 3 ਫੈਂਡ ਚਾਹੇ ਉਹਦੀ 2.5 ਫੈਂਡ ਦਾ ਦੁੱਧ ਕਰਕੇ 1000 ਕਿਲੋ ਜਾਂ ਜਿੰਨਾ ਵੀ ਦੁੱਧ ਆਂਦਾ પ્લાન્ટ ਦੇ ਵਿੱਚ ਜਿੱਦਾਂ ਜਿੱਦਾਂ ਕਿਸੇ ਦੀ ਸੇਲ ਪਨੀਰ ਦੀ ਚਾਹਦਾ ਈਂਦੀ ਜਾਂ ਕਿਦਾਂ ਦੀ ਸੇਲ ਆ ਉਹ ਤਰੀਕੇ ਨਾਲ ਆਪਾਂ ਦੁੱਧ ਮਤਲਬ ਕਿ ਪੈਰਾਮੀਟਰ ਬਣਾ ਕੇ ਉਹਨੂੰ ਫੈਨ ਲਗਾ ਕੇ ਉਹਦੀ ਗ੍ਰੈਵਿਟੀ ਚੈੱਕ ਕਰਕੇ ਉਹਦਾ ਫਿਰ ਆਪਾਂ ਪੈਸਚਰਾਇਜ਼ਰ ਦੇ ਨਾਲ ਦੁੱਧ ਨੂੰ ਗਰਮ ਕਰਨੇ ਆ ਉਹਦੇ ਵਿੱਚ ਜਿਹੜੇ ਬੈਕਟੀਰੀਆ ਸਾਰ ਹੁੰਦੇ ਆ ਉਹ ਖਤਮ ਹੋ ਜਾਂਦੇ ਆ ਪਨੀਰ ਦੇ ਜਿਹੜੇ ਬੈਕਟੀਰੀਆ ਨੇ ਉਹ ਸਾਰੇ ਖਤਮ ਹੋ ਜਾਂਦੇ ਆ ਦੁੱਧ ਦੇ ਤੇ ਉਹ ਆਪਾਂ ਫਿਰ ਉਹਦਾ ਪਨੀਰ ਤਿਆਰ ਕਰਨੇ ਆ ਇੱਕ ਪਨੀਰ ਬੰਦਾ 2.5 ਫੈਨ ਦਾ ਇੱਕ ਬੰਦਾ 5 ਫੈਨ ਦਾ ਉਹੀ ਕਿੜਾ ਬਣਾਉਦੇ ਨਹੀਂ ਸਰ ਦੋਨੋਂ ਸਾਨੂੰ ਬਣਾਉਣੇ ਪੈਂਦੇ ਨੇ ਜਿਹੜੇ ਰੋਪ ਲਾਏ ਵੀ ਨਕਲੀ ਪਨੀਰ ਆ ਤੁਹਾਨੂੰ ਕੀ ਰੋਸ਼ ਹੈਗਾ ਸਰ ਮੇਰੇ ਤੇ ਜਿੰਨਾ ਚੱਕਰ ਰਿਪੋਰਟ ਨਹੀਂ ਆਂਦੀ ਉਹਨਾਂ ਚ ਕਿਤੇ ਮੈਨੂੰ ਨਕਲੀ ਕਹਿੰਦਾ ਇਹਨਾਂ ਨੂੰ ਹੱਕਦਾਰ ਨਹੀਂ ਬੰਦਾ ਪਹਿਲ ਉਹਦੀ ਰਿਪੋਰਟ ਦੇਖ ਲੈਣ ਤੇ ਫਿਰ ਉਹਨੂੰ ਮੇਰੇ ਤੇ ਕੋਈ ਇੰਜਾਮ ਜੇ ਕੋਈ ਕਾਰਵਾਈ ਬੰਦੀ ਮੇਰੇ ਤੇ ਕਰ ਵੀ ਦੇ ਸਰ ਦੇਖੋ ਮੈਂ ਬਰਫ ਬਾਹਰੋਂ ਦੇ ਖਰੀਦਦਾ ਨਹੀਂ ਜਿਹੜਾ ਮੇਰਾ ਜਦੋਂ ਮੈਨੂੰ ਫੂਡ ਸੇਫਟੀ ਆਲਾ ਮੈਨੂੰ ਸਰਟੀਫਿਕੇਟ ਦਿੱਤਾ ਮੈਂ ਸਰ ਉਹਦੀ ਪਹਿਲਾਂ ਪਾਣੀ ਦੀ ਟੈਸਟਿੰਗ ਕਰਾਈ ਆਪਣੇ ਪਲਾਂਟ ਦੀ ਫਿਰ ਸਰ ਜਦੋਂ ਮੈਂ ਬਰਫ ਜਮਾਨਾ ਵਾ ਮੈਂ ਪੈਚੁਰਾਈਜ਼ਡ ਪਾਣੀ ਨੂੰ ਕਰ ਲੈਣਾ ਪੈਚੁਰਾਈ ਕਰਕੇ ਮੈਂ ਉਹਦੀ ਬਰਫ ਜਮਾਨਾ ਤੇ ਫਿਰ ਮੈਂ ਪਨੀਰ ਨੂੰ ਲਾਣਾ ਆਪ ਪਟਾਈ ਤੇ ਐਨ ਫੈਂਡ ਦਾ ਦੁੱਧ ਜਿਹੜਾ ਖਰੀਦਨੇ ਆ ਨਾ ਅਸੀਂ ਉਹਦਾ ਉਹਦਾ ਵੀ ਪਨੀਰ ਬਣਾਉਂਦੇ ਆ ਸਰ ਉਹ ਚ ਕੋਈ ਪਾਪ ਨਹੀਂ ਹੈਗਾ ਜੇ ਉਹਦਾ ਕੋਈ ਪਾਪ ਆ ਤਾਂ ਅਸੀਂ ਬਾਰ-ਬਾਰ ਕਰਾਂਗੇ ਢਾਈ ਫੈਂਡ ਦਾ ਜੇ ਇਹ ਮੇਰੇ ਪਨੀਰ ਦੇ ਵਿੱਚੋਂ ਸਰ ਸੈਂਪਲ ਜਿਹੜਾ ਭਰਿਆ ਵਾ ਜੇ ਇਹ ਕੋ ਮੇਰੇ ਪਨੀਰ ਦੇ ਵਿੱਚੋਂ ਕੋ ਰਿਫਾਈਨਡ ਕੋਈ ਪੋਮਾਈ ਕੋਈ ਇਦਾਂ ਦੀ ਗਲਤ ਚੀਜ਼ ਨਿਕਲਦੀ ਆ ਮੈਨੂੰ ਚੌਂ ਚ ਖਿਲਾੜ ਕੇ ਸਾਰ ਗੋਲੀ ਮਾਰ ਦੋ ਮੈਨੂੰ ਕਬੂਲ ਆ ਮੈਂ ਆਪਣੇ ਬਿਆਨ ਆਪ ਦੇ ਰਿਹਾ